2020 ਵਿੱਚ 5 ਜਣਿਆਂ ਨੇ ਇਕੱਠੇ ਹੋ ਕੇ ਸਰੀ ਦੀ ਹੋਮਲੈਸ ਬਦਦੀ ਦੀ ਮਦਦ ਕਰਨ ਦਾ ਨਿਸ਼ਚਾ ਕੀਤਾ। ਉਹਨਾਂ ਹਰ ਸ਼ਨੀਵਾਰ ਨੂੰ ਸਰੀ ਦੇ ਵੱਖ-ਵੱਖ ਇਲਾਕਿਆਂ ਵਿੱਚ ਜਾ ਕੇ ਬੇਘਰੇ ਲੋਕਾਂ ਨੂੰ ਗਰਮ ਖਾਣਾ ਅਤੇ ਕੱਪੜੇ ਵੰਡਣ ਦਾ ਫੈਸਲਾ ਕੀਤਾ। ਫਿਰ ਚਾਹੇ ਉਹ ਬਰਫੀਲਾ ਤੂਫਾਨ ਹੋਵੇ ਜਾਂ ਜ਼ੋਰਦਾਰ ਮੀਂਹ ਕੁਝ ਵੀ ਇਸ ਗਰੁੱਪ ਨੂੰ ਸੜਕਾਂ ਉੱਤੇ ਰਹਿ ਰਹੇ ਲੋਕਾਂ ਦੀ ਮਦਦ ਕਰਨ ਤੋਂ ਨਹੀਂ ਰੋਕ ਸਕਿਆ ਅਤੇ ਦੇਖਦੇ ਹੀ ਦੇਖਦੇ ਇਹ ਪੰਜ ਲੋਕਾਂ ਦਾ ਗਰੁੱਪ ਇੱਕ 20 ਮੈਂਬਰਾਂ ਦਾ ਸਮੂਹ ਬਣ ਗਿਆ ਸੋ ਵੈਨ ਵੀ ਕੇਮ ਟੂ ਦ ਸਟਰੀਟ ਦੀ ਫਰਸਟ ਟਾਈਮ ਇਟ ਵਾਸ ਇਨ 2020 ਦੈਨ ਵੀ ਸ਼ੇਅਰਡ ਅ ਲਿਟਲ ਥਿੰਗ ਦੈਟ ਵੀ ਕੰਟ੍ਰਿਬਿਊਟਿਡ ਬਟ ਵੈਨ ਵੀ ਵੈਂਟ ਟੂ ਦ ਸਟਰੀਟ ਵੀ saw what people were passing through or what the people in the street are passing through, it melting our hearts. And we were like, wow. Then we decided that at least we should not be waiting that the government to do something ਇਸ ਗਰੁੱਪ ਦੇ ਮੈਂਬਰ ਐਲਿਜ਼ਾਬੈਥ ਅਨੁਸਾਰ ਲੋਕ ਸੜਕਾ ਉੱਤੇ ਰਹਿ ਰਹੇ ਲੋਕਾਂ ਤੋਂ ਦੂਰ ਭੱਜਣ ਦੀ ਕੋਸ਼ਿਸ਼ ਕਰਦੇ ਹਨ ਅਤੇ ਬਹੁਤੀ ਵਾਰ ਇਸ ਗੱਲ ਨੂੰ ਭੁੱਲ ਜਾਂਦੇ ਹਨ ਕਿ ਇਹ ਲੋਕ ਵੀ ਇਨਸਾਨ ਹਨ ਜੋ ਕਿ ਆਪਣੀ ਜ਼ਿੰਦਗੀ ਵਿੱਚ ਕਈ ਚੁਣੌਤੀਆਂ ਤੋਂ ਲੰਘ ਰਹੇ ਹਨ ਉਸ ਦਾ ਕਹਿਣਾ ਹੈ ਕਿ ਜਦ ਉਹ ਇਹਨਾਂ ਲੋਕਾਂ ਕੋਲ ਮਦਦ ਲਈ ਜਾਂਦੇ ਹਨ ਉਹਨਾਂ ਦੀਆਂ ਅੱਖਾਂ ਪਰ ਆਉਂਦੀਆਂ ਹਨ ਅਤੇ ਉਹਨਾਂ ਨੂੰ ਕਿਤੇ ਨਾ ਕਿਤੇ ਇੱਕ ਉਮੀਦ ਪਹੁੰਚਦੀ ਹੈ ਕਿ ਸਮਾਜ ਵਿੱਚ ਅਜੇ ਵੀ ਇਨਸਾਨੀਅਤ ਮੌਜੂਦ ਹੈ। we discover that the people in the street they are already isolated that that community are already treating them like an animal so we realize that this is not the best way we can help them and we our heart melting that kind of what we discover what the way people treat the homeless people ਸੋ ਵੀ ਡਿਸਾਈਡਡ ਦੈਟ ਵੀ ਵਾਂਟ ਟੂ ਬੀ ਥੇਰ ਫॉर देम ਇਸ ਗਰੁੱਪ ਦੇ ਸ਼ੁਰੂਆਤੀ ਪੰਜ ਮੈਂਬਰਾਂ ਵਿੱਚ ਉਦੋਂ 11 ਸਾਲਾਂ ਦੀ ਕਲੇਅਰ ਵੀ ਸੀ ਜੋ ਕਿ ਪਹਿਲਾਂ ਹੋਮਲੈਸ ਲੋਕਾਂ ਤੋਂ ਡਰ ਕੇ ਦੂਰ ਰਹਿੰਦੀ ਸੀ ਪਰ ਜਦ ਉਸਨੇ ਉਹਨਾਂ ਦੀ ਮਦਦ ਕਰਨੀ ਸ਼ੁਰੂ ਕੀਤੀ ਤਾਂ ਉਸਦੇ ਆਪਣੇ ਜੀਵਨ ਵਿੱਚ ਵੀ ਇੱਕ ਵੱਡਾ ਫਰਕ ਆਇਆ ਅਤੇ ਹੁਣ ਉਹ ਹਰ ਹਫਤੇ ਸ਼ਨੀਵਾਰ ਹੋਣ ਦੀ ਉਡੀਕ ਕਰਦੀ ਹੈ ਦੋਸ ਇਸ ਲੇਡੀ ਐਂਡ ਸ਼ੀ ਵਾਸ ਡੂਇੰਗ ਡਰੱਗਸ ਐਂਡ ਵੀ ਟਾਕ ਫੋਰ ਅ ਕਾਫੀ ਐਂਡ ਸ਼ੀ ਵਾਸ ਜਸਟ ਟਰਨ ਐਟ ਮੀ ਦ ਹੋਲ ਟਾਈਮ ਰਾਈਟ ਹਾਊ ਗਾਡ ਆਨ ਅ ਕਾਈ ਐਂਡ ਸ਼ੀ ਲੁਕਸ ਐਟ ਮੀ ਐਂਡ She could see the regret in her eyes, and she started crying. And she's like, "Can I, can I give you a hug? Because if you don't know the story, you don't know how much you regret it." She started telling me how she has been apart from her daughter, who is probably my age, for a very long time. And we both started crying and hugging each other. And it's just taught me to love people, and it's taught me to like choose, like be wise about my decision in general. ਇਸ ਗਰੁੱਪ ਦਾ ਕਹਿਣਾ ਹੈ ਕਿ ਸਰਕਾਰਾਂ ਅਕਸਰ ਕੁਝ ਕੋਈ ਇਲਾਕਿਆਂ ਤੱਕ ਹੀ ਮਦਦ ਪਹੁੰਚਾਉਂਦੀਆਂ ਹਨ ਅਤੇ ਹਰ ਵਾਰ ਕੁਝ ਲੋਕ ਮਦਦ ਤੋਂ ਵਾਂਝੇ ਰਹਿ ਜਾਂਦੇ ਹਨ। ਉਹਨਾਂ ਆਖਿਆ ਕਿ ਉਹਨਾਂ ਨੂੰ ਇੱਕ ਚੀਜ਼ ਵੇਖ ਕੇ ਬਹੁਤ ਦੁੱਖ ਹੁੰਦਾ ਹੈ ਕਿ ਕਈ ਬੇਕਰੇ ਲੋਕ ਅਜੇ ਵੀ ਉਹਨਾਂ ਹਾਲਾਤਾਂ ਵਿੱਚ ਹੀ ਨੇ ਜੋ ਕਿ ਉਹ ਕੁਝ ਸਾਲ ਪਹਿਲਾਂ ਸਨ ਅਤੇ ਉਹਨਾਂ ਦੇ ਸਹਾਰ ਲੈਣ ਵਾਲਾ ਵੀ ਕੋਈ ਨਹੀਂ ਹੈ। And they haven't the a coffee and snacks. We have opportunity to tell them there somebody that love them and somebody that care for them. because without that without that coffee and sandwich we cannot get close to them so that food that thing we give them make us more closer to them and able to share the love of God and to let them know that there is people that care for them no matter how they are here homeless no um, we just wanna let them know that we care for them that people care for them. ਉਹਨਾਂ ਆਖਿਆ ਕਿ ਉਹ ਹਰ ਹਫਤੇ ਆਪਣੀ ਆਮਦਨ ਚੋਂ ਪੈਸੇ ਇਕੱਠੇ ਕਰਕੇ ਲੋਕਾਂ ਲਈ ਸਮਾਨ ਖਰੀਦਦੇ ਹਨ ਪਰ ਵੱਧ ਰਹੀ ਮਹਿੰਗਾਈ ਉਹਨਾਂ ਲਈ ਵੀ ਮੁਸੀਬਤ ਬਣੀ ਹੋਈ ਹੈ ਪਰ ਲੋਕਾਂ ਦਾ ਪਿਆਰ ਅਤੇ ਉਹਨਾਂ ਦੀ ਮਦਦ ਕਰਨ ਦਾ ਜਜ਼ਬਾ ਇਸ ਗਰੁੱਪ ਨੂੰ ਕਦੇ ਰੁਕਣ ਨਹੀਂ ਦਿੰਦਾ ਆਖਿਰ ਵਿੱਚ ਉਹਨਾਂ ਬਾਕੀ ਸਮਾਜ ਨੂੰ ਸਨੇਹਾ ਦਿੰਦੇ ਹੋਏ ਆਖਿਆ ਕਿ ਜੋ ਲੋਕ ਕਿਸੇ ਹੋਰ ਦੀ ਮਦਦ ਕਰ ਸਕਦੇ ਹਨ ਉਹ ਕਿਸੇ ਡਰ ਜਾਂ ਸ਼ਰਮ ਕਰਕੇ ਪਿੱਛੇ ਨਾ ਰਹਿਣ ਮਨਜੋਤ ਸਿੰਘ ਓਨੀ ਨਿਊਜ਼ ਸਰੀ